ਚੰਡੀਗੜ੍ਹ ਤੋਂ ਇੱਕ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਕੁੱਤੇ ਨੇ ਕਥਿਤ ਤੌਰ ਦੇ ਉੱਤੇ ਇੱਕ ਮੁੰਡੇ ਨੂੰ ਵੱਢ ਲਿਆ, ਜੋ ਕਿ ਸੁਮਿਤ ਨਾਮ ਦੇ ਇੱਕ ਪੁਲਿਸ ਕਰਮਚਾਰੀ ਦਾ ਪੁੱਤਰ ਹੈ। ਇਹ ਘਟਨਾ ਉਦੋਂ ਹੋਰ ਵੀ ਭਿਆਨਕ ਹੋ ਗਈ ਜਦੋਂ ਕੁਝ ਬੰਦਿਆਂ ਨੇ ਕਥਿਤ ਤੌਰ ਦੇ ਉੱਤੇ ਕੁੱਤੇ ਦੇ ਮਾਲਕ ਦੇ ਭਰਾ ਦੀਪਕ ਤੇ ਉਸਦੇ ਬਾਰਾਂ ਸਾਲਾ ਭਤੀਜੇ ਅਰਮਾਨ ਤੇ ਹਮਲਾ ਕਰ ਦਿੱਤਾ। ਦੀਪਕ ਤੇ ਅਰਮਾਨ ਤੇ ਹੋਏ ਹਮਲੇ ਨੇ ਸਥਾਨਕ ਲੋਕਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ। ਅਰਮਾਨ ਤੇ ਦੀਪਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ ਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਉਧਰ ਕੁੱਤੇ ਦੇ ਮਾਲਕ ਸਾਹਿਲ ਦਾ ਕਹਿਣਾ ਹੈ ਕਿ ਉਸ ਦੀ ਮਾਂ ਘਰ ਦੇ ਬਾਹਰ ਬੈਠੀ ਸੀ ਤੇ ਕੁੱਤਾ ਨੇੜੇ ਹੀ ਸੀ। ਇਸ ਦੌਰਾਨ ਉੱਪਰ ਰਹਿਣ ਵਾਲੇ ਇੱਕ ਬੱਚੇ ਦੀ ਇੱਕ ਗੇਂਦ ਹੇਠਾਂ ਡਿੱਗ ਪਈ। ਜਿਵੇਂ ਹੀ ਬੱਚਾ ਉਸ ਨੂੰ ਚੁੱਕਣ ਦੇ ਲਈ ਆਇਆ, ਕੁੱਤੇ ਨੇ ਉਸ ਨੂੰ ਵੱਢ ਲਿਆ। ਉਹ ਕਹਿੰਦਾ ਹੈ ਕਿ ਉਸਨੇ ਤੁਰੰਤ ਬੱਚੇ ਨੂੰ ਬਚਾਇਆ ਤੇ ਉਸਦੇ ਪਿਤਾ ਤੋਂ ਮਾਫੀ ਮੰਗੀ, ਪਰ ਝਗੜਾ ਵੱਧ ਗਿਆ। ਸਾਹਿਲ ਦਾ ਦੋਸ਼ ਹੈ ਕਿ ਦੂਜੇ ਪਾਸਿਓਂ ਕੁਝ ਲੋਕਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਉਸ ਦਾ ਭਰਾ ਦੀਪਕ ਤੇ ਭਤੀਜਾ ਅਰਮਾਨ ਜ਼ਖਮੀ ਹੋ ਗਏ। ਪੂਰੀ ਘਟਨਾ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਉਧਰ ਮਨੀਮਾਜਰਾ ਵਿੱਚ ਘਟਨਾ ਵਾਲੀ ਥਾਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਸਨ, ਜਿਸ ਨੇ ਪੂਰੀ ਘਟਨਾ ਨੂੰ ਕੈਦ ਕਰ ਲਿਆ। ਦੋਵੇਂ ਧਿਰਾਂ ਲੜਦੀਆਂ ਵਿਖਾਈ ਦਿੰਦੀਆਂ ਨੇ ਤੇ ਫਿਰ ਕੁਝ ਨੌਜਵਾਨ ਆਉਂਦੇ ਨੇ। ਜਿਵੇਂ ਹੀ ਉਹ ਪਹੁੰਚਦੇ ਨੇ, ਉਹ ਲੜਨਾ ਸ਼ੁਰੂ ਕਰ ਦਿੰਦੇ ਨੇ। ਪੁਲਿਸ ਨੇ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।